ਲੋ ਵੀ ਮਿੱਤਰੋ, ਸਕੂਲ ਦਾ Tour Tour ਦੇਣ ਚੱਲੇ ਆ, ਸਕੂਲ ਦਾ Tour, ਤੇ ਰਾਸਤੇ 'ਚ ਆ ਵੇਖ ਸਕਦੇ ਜੇ। ਉੱਥੇ ਜਾ ਕੇ ਮਿਲਦੇ ਆ। ਤਰਨ ਦੇ ਚੈਨਲ ਤੇ ਵੀ ਸਬਸਕ੍ਰਾਈਬ ਕਰੋ ਤੇ ਆਪਣੇ ਨੂੰ ਵੀ। ਸ਼ੋਭ ਦਾ ਚੈਨਲ ਹੀ ਨਹੀਂ ਹੈਗਾ ਕਿਉਂਕਿ ਟੈਂਪੂ ਹੈ। ਚਲੋ ਆਪਣੇ ਪਿੰਡ ਦੇ ਜੱਦੀ ਸਕੂਲ 'ਚ ਹੁਣ ਤੁਹਾਨੂੰ ਮੈਂ ਚੰਗੀ ਤਰ੍ਹਾਂ Tour ਦਾਂਗੇ, ਅਸੀਂ ਚੰਗੀ ਤਰ੍ਹਾਂ Tour ਕਰਾਂਗੇ।
Go to ਸਰਵੀ।
ਅੱਪੜ ਚੁੱਕੇ ਆ ਸਕੂਲੇ ਤੇ ਹੁਣ ਕਰਨ ਲੱਗੇ ਆ Tour start. ਤੇ ਕੈਮਰਾ ਤੁਸੀਂ ਫੜੋਗੇ, ਮੈਂ ਫੜਾਂ?
ਮੈਂ ਫੜ ਲੈ, ਫੜ ਲੈ।
ਆਹੋ, ਮੈਂ ਦੱਸੂ ਦੱਸੂਗਾ ਨਾ ਕੀ ਚੀਜ਼ ਕਿੰਦੇ ਲਈ ਬਣੀ।
ਮੜੇ ਤੈਨੂੰ ਫੋਨ ਫੜੀ।
ਚਲੋ ਹੁਣ ਹਾਕਾਂ ਕੰਧ ਕ੍ਰਾਸ ਕਰਨੀ ਪੈਣੀ ਮਾਮਾ, ਠੰਡ ਬੜੀ।
ਨਹੀਂ, ਕੋਈ ਨਹੀਂ, ਇਹ ਇਧਰ ਕੀ ਮੇਰਾ ਇੱਕ ਹੱਥ ਨਾ ਮਾਰੀ।
ਚੱਲ ਠੰਡ ਕ੍ਰਾਸ ਕਰਕੇ ਕਰਦੇ ਆ। ਐਂਟਰ ਹੋ ਚੁੱਕੇ ਆ ਗਾਇਸ, ਤੇ ਆ ਆਪਣੇ ਸਕੂਲ ਦਾ ਗਰਾਊਂਡ ਉਧਰ ਉਹ ਦੇਖੋ, ਲੌਂਗ ਟਾਇ ਲੱਗਦੀ ਪਈ। ਤੇ ਆ ਸਕੂਲ ਆਪਣੇ ਤੇ ਸਰਕਾਰੀ ਜਿਮ ਬੰਦ ਆ ਇਸ ਟਾਈਮ ਤੇ, ਕਿਉਂਕਿ ਜਿਮ ਇੱਥੇ ਚੱਲਦੀ ਨਹੀਂਗੀ ਹਨਾ। ਆ ਮੋਟਰ। ਚਲੋ ਹੁਣ ਆਪਾਂ ਚੰਗੀ ਤਰ੍ਹਾਂ ਕਰਦੇ ਆ ਸਟਾਰਟ, ਤੇ ਜਦੋਂ ਆਪਾਂ ਸਕੂਲ ਦੇ ਥੋੜਾ ਗਾਂਹ ਗਏ, ਚਲੋ ਉਹ ਤੋਂ ਕਰਦੇ ਆ ਸ਼ੁਰੂ। ਦੇਖ ਸਕਦੇ ਜੇ ਸਕੂਲ ਚ ਅੰਦਰ ਐਂਟਰ ਹੋ ਚੁੱਕੇ ਆ, ਤੇ ਸਭ ਤੋਂ ਪਹਿਲਾਂ ਇਧਰੋਂ ਸ਼ੁਰੂ ਕਰਦੇ ਆ ਨਾ। ਕੀ ਇਹਨੂੰ ਆਂਦੇ ਹੁੰਦੇ ਆ ਨਿੱਕੇ ਬੱਚਿਆਂ ਦਾ, ਕੀ ਆਂਦੇ ਹੁੰਦੇ? Primary school.
Primary ਉਹ ਬੱਚਿਆਂ ਦਾ ਜੀ, ਉਹ ਥੋੜਾ ਠੀਕ ਠਾਕ, ਉਹ ਵੱਡਿਆਂ ਦਾ, ਜਿੱਥੇ ਕਿ ਇੱਕ ਸਰਦਾਰ ਮੁੰਡਾ ਪੜ੍ਹਦਾ ਹੈ।
ਉਹ ਉਹ ਵੱਡਿਆਂ ਦਾ। ਅਸੀਂ ਹਾਂਜੀ, ਆਹ ਬਾਥਰੂਮ ਦੇਖ ਸਕਦੇ ਜੇ, ਅੰਦਰੋਂ ਤਾਂ ਵੈਸੇ ਬੰਦ ਹੀ ਹੋਣੇ ਆ। ਚੱਲ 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 ਚੱਲ।
ਚਲੋ ਬਾਥਰੂਮ ਲੌਕ ਲਾ ਦਿੰਦੇ ਕਿਉਂਕਿ ਇਹਦੇ ਅੱਗੇ ਟੀਚਰ ਵੀ ਬਹਿ ਜਾਂਦੇ ਨੇ।
ਦੇਖ ਸਕਦੇ ਜੇ ਸੋ ਕਿਉਂਕਿ ਨਿਊ ਬੰਦ ਪਏ ਆ। ਦੇਖ ਸਕਦੇ ਜੇ ਹੁਣ ਸਰਕਾਰੀ ਸਕੂਲਾਂ 'ਚ ਵੀ ਪੂਰੀ ਵਧੀਆ ਕੰਮ ਕਾਰ ਕਰਵਾ ਰਹੇ ਨੇ।
ਪ੍ਰਾਇਮਰੀ ਸਕੂਲ ਬਣਾ ਰਹੇ ਨੇ ਪ੍ਰਾਇਮਰੀ।
ਹਾਂਜੀ,
ਉਹ ਰਹਿਣ ਦੇ, ਰੋਟੀ ਖਾਂਦੇ ਹੋ।
ਹਾਂ ਓਏ, ਉਹ ਜ਼ਿਆਦਾ ਨਾ ਦਿਖਾਈ, ਬਲਰ ਮਾਰਦੀ। ਚਲੋ ਕੋਈ ਨਹੀਂ, ਅੱਗੇ ਵਧੋ।
ਅੱਛਾ, ਮੈਂ ਕਿਹਾ ਮਿਸਤਰੀ ਟੁੱਟੀ।
ਤੇ ਅੱਗੇ ਗਾਇਸ
ਆਹ ਦੇਖ ਸਕਦੇ ਨਿੱਕੇ ਬੱਚੇ ਦੀਆਂ ਕਲਾਸਾਂ ਵੇਖੋ ਕਿਵੇਂ ਬੰਦ ਕੀਤੀਆਂ ਹੋਈਆਂ ਕਿ ਕੋਈ ਉੱਤੋਂ ਦੇਖ ਵੀ ਨਾ ਸਕੇ ਹਨਾ। ਨਾ ਹਾਂ, ਤੇਰੇ ਹੱਥ ਤੇ ਜਾਂਦੇ ਕੈਮਰੇ ਬਹੁਤ ਟਕਾ ਟਕਾ ਕੇ ਲਾਏ ਹੋਏ।
ਹਾਂਜੀ,
ਬਾਕੀ ਬਹੁਤ ਵਧੀਆ ਕੰਮ ਕਰ ਨਹੀਂ ਸਾਰੇ ਸਾਰੇ ਬੰਦ ਆ, ਮੈਨੂੰ ਪਤਾ ਹੈ। ਇੱਧਰ ਵੀ ਦੇਖ ਸਕਦੇ ਜੀ,
ਉਹ ਨਹੀਂ ਦਿੰਦੇ ਯਾਰ ਉਹਨਾਂ।
ਤੁਹਾਨੂੰ ਮੇਨ ਜਗ੍ਹਾ ਦਿਖਾਉਂਦੇ ਆ ਜਿੱਥੇ ਰੋਟੀ ਪੱਕਦੀ।
ਆਹ ਵੇਖੋ ਇੱਥੇ ਮੈਂ ਰੋਟੀ ਪਾ ਕੇ, ਉਹ ਉਧਰਲੇ ਸਾਈਡ ਆ ਨਾ
ਤੇ ਇੱਕ ਹੋਰ ਜਗ੍ਹਾ ਉਧਰ। ਤੇ ਇੱਕ ਬਾਹਲੀ ਵਧੀਆ ਚੀਜ਼ ਜਿਹੜੀ ਸਕੂਲ 'ਚ ਮੈਨੂੰ ਸਭ ਤੋਂ ਵਧੀਆ ਲੱਗਦੀ ਹੈ, ਆਹ ਵਾਲੀ ਚੀਜ਼ ਖੇਡਣ।
ਨਲਕਾ। ਅੱਛਾ, ਆ ਬੱਚਿਆਂ ਦਾ ਬਾਥਰੂਮ, ਉਹ ਸਰ ਨਿੱਕੇ ਬੱਚਿਆਂ ਦੀ, ਬਾਲਿਆਂ ਨਿੱਕਿਆਂ ਦੀ ਆ ਖੇਡਣ ਵਾਲੀ ਜਗ੍ਹਾ ਬਣਾਈ ਹੋਈ।
ਓਹੋ ਹੋ ਹੋ, ਖੇਡਣ
ਆਹ ਤਾਂ ਨਹੀਂ ਚੱਲਦਾ।
ਆਹ ਮੈਨੂੰ ਸਹੀ ਜਿਹਾ ਲੱਗਦੀ ਯਾਰ, ਸੁਨਸਾਨ ਸੁਨਸਾਨ।
ਨਹੀਂ, ਆ ਨਲਕਾ ਨੁਲਕਾ ਨਹੀਂ ਚੱਲਦੇ। ਦਰਖਤ ਵੇਖੋ, ਸਭ ਤੋਂ ਸੋਹਣੀ ਬਿਊਟੀ ਤਾਂ
ਮੈਂ ਊੜਾ ਐੜਾ ਸੁਣਾ ਦਿੰਦਾ ਤੁਹਾਨੂੰ ਸਾਰਾ। ਊੜਾ ਐੜਾ ਈੜੀ ਸੱਸਾ ਹਾਹਾ ਸੱਸਾ ਘੱਗਾ ਘੱਘਾ ਝੱਗਾ ਚੱਚਾ ਛੱਛਾ ਜੱਜਾ ਝੱਜਾ ਵਾਵਾ ਠੱਠਾ ਢੱਡਾ ਢੱਡਾ ਨਾਣਾ ਫੱਫਾ ਤੱਤਾ ਟੱਟਾ ਦੱਦਾ ਭੱਬਾ ਪੱਪਾ ਫੱਫਾ ਬੱਬਾ ਬੱਬਾ
ਉਹ ਗਲਤ ਹੈ। ਉਹ ਵਾਹ ਵਾਹ ਨਹੀਂ ਗਾ, ਨਹੀਂ ਆਇਆ
ਓਹ ਊੜੇ ਆੜੇ ਚ ਕੁਛ ਗਾਇਸ ਬੋਲਿਆ ਵਾ, ਜਿੰਨੇ ਵਰਡ ਲੱਭ ਲਿਆ।
ਮੋਜੀ ਘੈਂਟ ਓਏ, ਆਹ ਕੀ ਬਣਾਇਆ ਹੋਇਆ?
ਚਲੋ ਵਧੀਆ। ਇਮੋਜੀ ਦੇਖ ਸਕਦੇ ਜੀ,
ਕਰਾਈਂਗ ਰੋਣਾ, ਲਵ ਪਿਆਰ, ਐਂਗਰੀ ਗੁੱਸਾ, ਫਨੀ ਮਜ਼ਾਕ, ਸਮਾਈਲ ਹੱਸਣਾ।
ਇੱਧਰ ਤਾਂ ਮੈਂ ਵੇਖਿਆ ਹੀ ਨਹੀਂ।
ਸਰਕਾਰੀ ਪ੍ਰਾਇਮਰੀ ਸਮਾਰਟ ਸਕੂਲ।
ਦੇਖ ਸਕਦੇ ਜਾਂ ਕਿਸੇ ਦਾ ਹੈਪੀ ਬਰਥਡੇ ਵੇਖੋ ਕਿੱਡਾ ਕਿਊਟ ਲੱਗਦਾ ਨਾ।
ਇੱਥੇ ਥੱਲੇ ਨਾਂ ਲਿਖ ਦਿੰਦੇ ਨੇ ਜਿਹੜੇ ਬੱਚੇ ਦਾ ਹੈਪੀ ਬਰਥਡੇ।
ਹਾਂ, ਚੌਕ ਨਾਲ ਨਾ। ਦੇਖ ਸਕਦੇ ਨਿੱਕੀਆਂ ਨਿੱਕੀਆਂ ਕਲਾਸਾਂ। ਬਾਕੀ ਸਫਾਈ ਦੱਸਾਂ ਕਿਉਂ ਨਹੀਂ ਗਈ, ਸਫਾਈ ਉਂਝ ਰੱਖਦੇ ਆ, ਉਹ ਛੁੱਟੀਆਂ ਨਹੀਂ ਹੋਈਆਂ ਹੋਈਆਂ ਤੇ ਕਰਕੇ। ਉਂਝ ਤਾਂ ਬਹੁਤ ਵਧੀਆ ਕੰਮ ਕਰ। ਆਹ ਵੇਖੋ ਕਿੱਡਾ ਸੋਹਣਾ, ਇੱਧਰ ਕੰਧ ਵੇਖੋ ਕਿੱਡੀ ਸੋਹਣੀ।
ਤੇਰੇ ਕੋਲ ਕਲਾਸ ਨਹੀਂ ਖੁੱਲੀ, ਤੂੰ ਤੇ ਅੰਦਰ ਜਾ ਜਾ ਕੇ ਦੇਖਣਾ ਸੀ ਡੈਕ ਸਾਡੇ।
ਹੂੰ, ਆਹ ਲਾਇਬ੍ਰੇਰੀ ਆ ਆਪਣੀ, ਆ ਵੀ ਤੁਹਾਨੂੰ ਉੱਧਰ ਦੀ ਜਾਂਦੇ ਆ। ਗੇਟ ਲਾਇਆ ਨਿੱਕਾ ਜਿਹਾ। ਤੇ ਬਾਕੀ ਬਹੁਤ ਵਧੀਆ ਸਕੂਲ। ਤੇ ਜੇ ਵਲੌਗ ਵਧੀਆ ਲੱਗਾ ਤੇ ਲਾਈਕ ਸ਼ੇਅਰ ਕਰੋ।
ਗੇਟ ਕੱਢਣ ਲਾਇਆ ਲੱਗਦਾ ਕੰਧਾਂ ਦਾ।
ਹੈਂ
ਆਹ ਕੰਧ ਕਿੱਡੀ ਸੋਹਣੀ ਲੱਗਦੀ।
ਹੂੰ
ਡੋਰੀਮੋਨ,
ਭੌਂਕਦਾ ਬੜਾ ਨਾ,
ਸ਼ਿਨਚੈਨ,
ਇੱਧਰ ਦੀ ਲੰਘਿਆ ਜਾਊ।
ਛੋਟਾ ਭੀਮ ਵੀ ਭੀਮ ਕੀ ਸ਼ਕਤੀ ਧੂਮ ਮਚਾਏ। ਇਹਨੂੰ ਚੱਕ ਇਹਨੂੰ ਚੱਕ ਕੇ ਵਿਖਾਓ, ਇਹਨੂੰ ਚੱਕ ਕੇ ਵਿਖਾਓ।
ਇਹਦੇ ਸਾਡੇ ਵਲੌਗ ਵੇਖਣ 'ਚ ਦਿੱਕਤ ਲੱਗਦੀ ਇੱਥੇ ਬੈਠ ਜਿਹੜਾ ਨਹੀਂ ਵੇਂਦਾ, ਸੌਰੀ।
ਆਹ ਲਾਇਬ੍ਰੇਰੀ ਆਪਣੇ ਸਕੂਲ ਦੀ
ਹਾਏ ਰੱਬਾ, ਖੁੱਲੀ ਹੋਵੇ।
ਆ, ਬਹੁਤ ਅੰਦਰੋਂ ਸੋਹਣੀ ਆ। ਮੈਨੂੰ ਤਾਂ ਪਤਾ ਵਾ, ਮੈਂ ਕਿਉਂਕਿ ਮੈਂ ਸਕੂਲੇ ਪੜ੍ਹਦਾ ਨਾ, ਮੈਨੂੰ ਪਤਾ। ਮੈਂ ਗਿਆ ਬੜੀ ਵਾਰੀ
ਯਾਰ ਅੱਗੇ ਪੜਦੇ ਲੱਗੇ ਆ।
ਪੜ੍ਹਦੇ ਆ। ਟੈਂਥ ਕਲਾਸ। ਇੱਥੇ ਪਹਿਲਾਂ ਸਟੇਜ ਹੁੰਦੀ ਸੀ ਸੰਤ ਬਾਬਾ ਤੁਲਸੀਦਾਸ ਜੀ ਝੁੱਗੀ ਵਾਲਾ ਯਾਦਗਾਰੀ ਹਾਲ 'ਚ। ਉਹ ਕੰਪਿਊਟਰ ਲੈਬ ਆ ਬੰਦੀਆਂ, ਉਹ ਕੰਪਿਊਟਰ ਲੈਬ ਆ।
ਓਏ ਦੱਸੋ ਮਿੱਤਰੋ, ਕਮੈਂਟ ਕਰੋ, ਕਮੈਂਟ ਕਰੋ, ਆਪਾਂ ਹਾਈਡ ਐਂਡ ਸੀਕ the vlog ਲਿਆਵਾਂਗੇ ਕਿਸੇ ਦਿਨ।
ਆਹੋ,
ਕੱਲ ਹੀ ਲਿਆਵਾਂਗੇ ਜੇ ਕਮੈਂਟ ਕਰੋਗੇ ਤੇ, ਉਹ ਵੀ ਇਹ ਪੂਰੇ ਵੱਡੇ ਸਕੂਲ 'ਚ।
ਹੂੰ, ਸਾਰੇ ਆ ਇੱਧਰਲੇ ਸਾਈਡ। ਹਾਂ, ਇੱਧਰੋਂ ਵੀ ਬਾਹਰਲੇ ਜਾਣ ਦਾ ਰਸਤਾ ਵਾ। ਤੇ ਇੱਥੇ ਕੋਈ ਸਮਾਨ ਸਮੂਨ ਰੱਖਦੇ ਆ,
ਬਾਥਰੂਮ ਤਾਂ ਖੁੱਲੇ ਹੋ ਗਏ, ਬਾਥਰੂਮ ਤਾਂ ਖੁੱਲੇ ਹੋ ਗਏ,
ਇੱਥੇ ਸਮਾਨ ਸਮੂਨ ਰੱਖਦੇ ਆ।
ਆਹੋ, ਉਹ ਵੀ ਅੰਦਰ ਸਮਾਨ ਸਮੂਨ
ਬਾਥਰੂਮ ਤਾਂ ਖੁੱਲੇ ਹੋ ਗਏ।
ਹੂੰ, ਨਹੀਂ ਬਾਥਰੂਮ ਖੁੱਲੇ ਹੋਣ।
ਬਾਥਰੂਮ ਚ ਕੀ
ਤੈਨੂੰ ਫਲੈਸ਼ ਹੀ ਚੱਕ ਕੇ ਲੈ ਜਾਂਦਾ।
ਇੱਥੇ ਜਾ ਕੇ ਵੇਖਿਆ ਸੀ।
ਆ ਵੇਖੋ
ਮੁੰਡੇ ਸੀ ਹਾ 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 ਕਰਦੇ।
ਕੰਧਾਂ ਟੱਪਣ ਵਾਲੇ ਚੋਰ ਆ ਗਏ। ਨਹੀਂ, ਮੂੰਹ ਨਿਕਲ ਗਿਆ ਸਾ ਪੈਰਾਂ 'ਚ ਡੋ
ਉਹਦੀ ਚੈਨਾ ਉਹ ਵਿੱਚ ਲੱਗੇ।
ਉਹ ਜਾ ਛੱਡ ਬਣਾ। ਆ ਵੇਖੋ ਉੱਲੀ ਆਈ ਵੀ ਫਰਸ਼ਾਂ ਤੇ। ਆ ਆਪਣੀ ਕਲਾਸ ਇੱਧਰਲੀ। ਹੈਪੀ ਬਰਥਡੇ, ਚਮਕਦੇ ਸਿਤਾਰੇ। ਉਹ ਭਰਾਵਾ ਮੈਨੂੰ ਪਤਾ ਹੀ ਹੈ,
ਥੋੜੀ ਜਿਹਾ ਪੜ੍ਹਦਾ।
ਇੱਥੇ ਹੀ ਪੜ੍ਹਦਾ ਤਾਂ ਇੱਥੇ ਹੀ ਆ, ਪਰ ਕਲਾਸ ਕਿਹੜੀ ਏ ਉਂਝ ਚੇਂਜ ਚੂੰਜ ਕੀਤੀ। ਆ ਦਫ਼ਤਰ ਮੈਡਮਾਂ ਜੀ ਦਾ। ਆ ਇੱਥੇ ਖਾਣਾ ਖੂਣਾ ਖਾਣ ਵਾਲਾ
ਪੜੋ ਸਾਰੇ, ਵਧੋ ਸਾਰੇ।
ਜੋ ਅਸੀਂ ਪੜ੍ਹਦੇ
ਗੱਲ ਨਹੀਂ ਬਣੀ ਪਰ ਵਧੀਆ ਲਿਖਤੀ ਸੀ। ਆਪਾਂ ਸ਼ਹਿਰੀਆਂ ਭਾਲਦੇ ਹਾਂ, ਪੜੋ ਸਾਰੇ।
ਆਹ।
ਆ ਚੱਕੂ ਪੁੱਤਰ ਆਇਆ। ਇੱਥੇ ਐਕਸਰਸਾਈਜ਼ ਜਿੰਨੇ ਕਰਨੀ ਹੁੰਦੀ ਆ, ਵੈਸੇ ਆਹ ਸਾਰੇ ਬਿਨਾਂ ਐਕਸਰਸਾਈਜ਼ਾਂ ਲਈ ਆ। ਆ ਆਇਆ ਇਹ ਦਾਰਾ ਭਲਵਾਨ, ਆ ਚੜ ਗਿਆ ਜਵਾਲਾ ਮੁਖੀ ਤੇ। ਆ ਨਿੱਕਿਆਂ ਬੱਚਿਆਂ ਦੀਆਂ ਕਲਾਸਾਂ, ਇਹ ਕਿ ਇਹਨੂੰ ਲੱਗਣਾ ਹੋਵੇ ਵਧੀਆ।
ਤੇਰੇ ਮੇਰੇ ਉੱਚਾ
ਆ ਟੈਂਟਸ ਟੁੰਟਸ ਵੀ ਲਿਖੇ ਹੋਏ, ਬੱਲੇ।
ਛੱਡਿਆ ਹੋਇਆ
ਦੋ ਮਿੰਟ ਪਾਸੇ ਕਰਾਂ।
ਦੇਖ ਸਕਦੇ ਜਿਹਨਾਂ ਦੀ ਹਰਕਤਾਂ।
ਆਹ ਤਾਂ ਤਿਆਰ ਨਹੀਂ ਲੱਗਦੀ ਜਿਵੇਂ ਫੂਟਾ ਹੋਇਆ।
ਐ ਸਾਹਮਣੇ ਲੈ ਲੈ
ਆ ਚੱਕੀ, ਚੱਲ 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 ਬਾਓ,
ਬਹਿ ਬਹਿ ਸ਼ੁਭ
ਥੰਬਨੇਲ ਵਿੱਚੋਂ ਹੀ ਲੈ ਲਈਦਾ ਹੈਗਾ ਜੀ।
ਪਰਾਂ ਹੀ।
ਓ ਵਾਓ,
ਕੀ ਵਾਓ ਆਇਆ ਤੈਨੂੰ ਅੱਗੇ ਵਿਖਾ ਕੇ ਫਿਰ ਐਂਡ ਕਰੀਏ। ਆਹ ਵੇਖੋ ਕਿੰਨੀ ਸੋਹਣੀ ਹਰਿਆਲੀ ਹੈ ਨਾ, ਆਹ ਚੀਜ਼ਾਂ ਵੇਖ ਕੇ ਦਿਲ ਖੁਸ਼ ਹੁੰਦਾ। ਆ ਅੰਦਰ ਉਧਰ ਤੁਸੀਂ ਗੇਟ ਵੇਖਿਆ ਹੋਣਾ, ਇਧਰੋਂ ਆਉਣ ਜਾਣ ਬੱਚਿਆਂ ਦਾ।
ਨੌਵੀਂ ਦਾ।
ਇੱਥੇ ਆਹ ਖਾਣ ਪੀਣ ਵਾਲਾ, ਓਹੋ ਪੰਛੀ ਦੀ ਵਿਚਾਰੇ ਦੀ
ਓਹੋ
ਡੈਥ ਹੋਈ ਬਈ। ਹਾਂ ਬਜੇ ਬਜੇ ਕੋ
ਸ਼ੀ ਉਹ ਉਹਦੀ ਵਿਚਾਰੀ ਧੌਣ ਲੱਗ ਹੋਈ ਪਈ।
ਹੂੰ
ਉਹ ਵੀਡੀਓ ਕੱਟੀ ਨਹੀਂ ਤੇਰੀ YouTube ਤੋਂ, ਇਹ ਨਾ ਵਿਖਾਈ, ਬਲਰ ਕਰ ਦੂੰ।
ਸੌਰੀ,
ਯਾਰ ਮਾਰੀ ਕਿੰਨੇ ਹੋ ਗਈ
ਉਹਦੇ ਲਾਤਾਂ ਤੋੜ ਦਿੰਦੇ ਆ।
ਹੈ?
ਨਹੀਂ ਵੈਸੇ ਮਰ ਮੁਰ ਪਤਾ ਨਹੀਂ। ਹਾਂ ਪਾਣੀ ਪੂਣੀ ਪੀਣ।
ਉਹਨੇ ਧੌਣ, ਉਹਨੇ ਮੂੰਹ ਨਹੀਂ ਵੇਖਿਆ ਤੂੰ ਲੱਗ ਪਿਆ।
ਆਹੋ ਆਹ ਬਿੱਲੀ ਬਿੱਲੀ ਦਾ ਕੰਮ ਹੋਣਾ ਆ। ਬੱਚਿਆਂ ਦੇ ਬਾਥਰੂਮ ਇੱਧਰ, ਉਹ ਪਿੰਡ ਗੁੱਡਿਆਂ ਦੇ ਪਿੱਚ ਲੱਗਣ ਦੇ ਆ। ਆਹ ਵੇਖੋ, ਆਹ ਵੇਖੋ।
ਹਾਂ, ਕਿਆ
ਉਹ ਕਹਿੰਦਾ ਕਿ ਟੀਚਰ ਨੇ ਆਪਾਂ ਫੜਨ ਜਾਂਦੇ ਮੈਂ
ਨਹੀਂ ਨਹੀਂ, ਅਸੀਂ ਗੁੱਡੇ ਲੁੱਟੂ ਥੋੜਾ
ਆ ਵਾਧੂ ਪਏ ਨੇ ਬੈੱਡਾਂ 'ਚ ਲੋਕਾਂ ਦੇ।
ਆ।
ਉਹਦੇ ਵੀ ਪਏ ਆ।
ਮੇਰੇ ਤਾਂ ਨਹੀਂ ਪਿਆ।
ਉਹਦੇ ਪਾੜ
ਪ੍ਰਿੰਸ ਦਿੰਦਾ ਪੁੱਛੀ,
ਗੁੱਡੇ ਦਾ ਤੇਰੇ ਆ।
ਦਿੰਦਾ ਉਹਨੂੰ ਪੁੱਛੀ ਉਹਨੂੰ ਕੀ ਆਂਦਾ ਇਹ?
ਕੀ ਕਹਿੰਦਾ?
ਹੈ ਹੀ ਨਹੀਂ।
ਆਂਦਾ ਇਹ ਆਏ ਨਹੀਂ ਮਾਤਾ ਪਾੜ ਤੇ। ਚਲੋ ਛੱਡੋ ਯਾਰ, ਵਲੌਗ ਚ ਕੱਟਣਾ ਕਿਉਂ, ਸੁਣ ਲੂਗਾ ਤੇ ਚੱਲ ਤਰ- ਤੂੰ ਤਰਸਾ ਕੀ ਨਾ ਕੋਈ ਉਹਨੂੰ ਗੱਲ ਆਈ ਜਾਊਗੀ।
ਕਰ ਦੇ
ਤੇ ਇੱਧਰ ਆ ਟੈਲਾਂ ਟੂਲਾਂ ਲੱਗਣ ਦਈਆਂ, ਸਕੂਲ ਪੂਰਾ ਪ੍ਰੋਪਰ ਘੈਂਟ ਬਣ ਰਿਹਾ ਵਾ।
ਠੀਕ ਹੈ।
ਮਤਲਬ ਕਿ ਆ ਹੁਣ ਤਰਨਵੀਰ ਚੱਕੂਗਾ ਵਾਲਾ ਸਟੂਲਾ।
ਮੇਰੇ ਸੌ ਅੱਗੇ ਕੈਮਰਾ ਬੰਦ ਕਰੀ, ਮੈਨੂੰ ਜ਼ੋਰ ਅੱਗੇ ਪਿਆ।
ਆ ਹੌਲਾ ਹੀ ਬੜਾ ਆ ਤਾਂ
ਅੱਛਾ ਬਸ ਠੀਕ ਹੈ।
ਥੱਲੋਂ ਥੱਲੋਂ
ਆ ਵੀ ਚੱਕਣਾ ਹੈ, ਆ ਵੀ ਚੱਕਣਾ ਹੈ।
ਐ ਨਹੀਂ ਸਿੱਧਾ ਕਰਨਾ ਕਿਉਂ ਫਿਰ ਪੈਂਦੀ ਫਿਰ ਧੱਕ ਜੰਪੀ ਹੈ ਨਾ। ਆ ਰੇਤਾ ਦਾ ਟਿੱਪਰ ਲਵਾਇਆ ਸੀ, ਵਾਹ ਵਾਹ ਹੋਣਾ ਰੇਤਾ। ਆ ਸਾਡੇ ਸਕੂਲ ਦੀ ਨਾ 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 ਆ ਸਾਇੰਸ ਲੈਬ ਦੀ ਬੈਕ ਸਾਈਡ ਵੀ ਦਰਖਤ ਹੀ ਦਰਖਤ।
ਆ ਜਾਏ
ਬਣ ਗਿਆ ਬਾਥਰੂਮ।
ਹਾਂ ਵੇ ਵੇ, ਉਹ ਹੀ ਵੇਖਣਾ ਹੈ।
ਪੂਰਾ ਆ ਬਾਥਰੂਮ ਵਿਖਾਈਏ ਤੁਹਾਨੂੰ। ਆ ਆ ਵੇਖ ਸਕਦੇ ਜੀ ਬਾਥਰੂਮ ਆ ਕਿਹੜਾ ਬਣਿਆ ਜੇ,
ਅੱਛੀ ਲੈਟਰਿਨ।
ਬੜੇ ਸੋਹਣੇ ਸੋਹਣੇ ਜਿਹੇ। ਤੇ ਬਹਿਣ ਦਾ ਇਹ ਟੱਟੀ ਬਹਿਣ ਦਾ ਬੜਾ ਨਿਆਰਾ ਜਾਣਾ ਹੈ।
ਇੱਧਰ ਬਣੇ ਹੋਏ
ਪ੍ਰਾਈਵੇਟ ਸਕੂਲੇ ਤਾਂ ਬੰਬ ਰੱਖ ਰੱਖਣ ਨੂੰ ਮੈਂ ਇੱਥੇ ਵੀ ਰੱਖ ਸਕਦੇ ਆ
ਆ ਆ ਆ ਵੀ ਚਲਾਉਂਦੇ, ਦੱਸਾਂ ਕਿਵੇਂ? ਆ ਇੱਥੇ ਗਰਾਊਂਡ 'ਚ ਚਲਾ ਦਿੰਦੇ ਆ। ਵੇਖੋ ਟੈਲਾਂ ਬਹਿ ਗਈਆਂ, ਸ਼ੋਭ ਚੜਿਆ ਹੋਣੇ ਦੇ।
ਯਾਰ। ਇਹਨਾਂ ਦਾ ਇੰਨਾ ਟੀਚਰਾਂ ਕਹਿੰਦੀਆਂ ਖੁੱਲੇ ਦਿਲ ਚਲਾ ਲਓ, ਚਲੋ ਚਲਾਉਣੇ ਇੱਥੇ।
ਹੂੰ ਹਾਂ, ਚਲਾ ਲਓ, ਡਾਂਗ ਬੜੀ ਵਰਦੀ ਆ। ਸਾਇੰਸ ਲੈਬ ਦੇਖ ਸਕਦੇ ਆ। ਬੰਦੇ ਦਾ ਦਿਮਾਗ ਐਵੇਂ ਦਾ ਹੁੰਦਾ ਜੋ ਤੁਹਾਡੇ ਕੁੜੀਆਂ ਦੇ ਗੋਡਿਆਂ 'ਚ ਹੁੰਦਾ।
ਹਾਂ,
ਸਾ
ਜਿਹੜੀਆਂ ਭੈਣਾਂ ਵੀਰਾਂ ਵੇਖ ਲਈਆਂ, ਭੈਣਾਂ ਵੀਰਾਂ।
ਗੁੱਸਾ ਨਹੀਂ ਕਰਨਾ, ਮਜ਼ਾਕ ਕਰਦੇ ਆ ਭੈਣੋ।
ਹਾਂ,
ਚਲੋ ਮਿੱਤਰ,
ਹੁੰਦਾ ਦੇਖੀ ਹੋਇਆ।
ਉਹ ਕਿੱਡਾ ਸੋਹਣਾ ਬਣ ਗਿਆ ਨਾ ਟੈਲ ਵੇਖੀ, ਇੱਥੇ ਬੈਟ ਬਾਲ ਕਿੱਡਾ ਵਧੀਆ ਖੜੀਚੂ ਕਰੂਗਾ
ਆਹੋ,
ਆ ਇੱਥੇ ਆਪਾਂ ਜੋ ਪੁਸ਼ਪਾ ਲਾਈਆਂ ਸੀ, ਇੱਥੇ ਆਪਾਂ ਟੰਗ
ਗੋ ਵਲੌਗ, ਬੈਟ ਬਾਲ ਵਲੌਗ ਇਨ।
ਸਰਕਾਰ।
ਲਾਏ ਸੀ।
ਹਾਂ,
ਕਿੰਨੀਆਂ ਸੋਹਣੀਆਂ ਵੇਖੀ ਨਵੀਆਂ।
ਆ ਰੇਤਾ ਦਾ ਇਹ ਕਰਦੇ ਨਹੀਂ ਪਾਸੇ ਇਹਨਾਂ ਨਾ।
ਇਹ ਰੇਤਾ ਵਿੱਥਾਂ 'ਚ ਵੜ ਜਾਂਦੀ ਏ ਤੇ ਬਾਕੀ ਰੋੜ ਦਿੰਦੇ ਆ ਰੇਤਾ ਵਿੱਥਾਂ 'ਚ।
ਬਹੁਤ ਸੋਹਣਾ ਸਕੂਲ ਬਣ ਚੁੱਕਾ। ਸੋਲਰ ਸੂਲਰ ਵੀ ਲੱਗੇ ਹੋਏ ਆ ਪ੍ਰਾਇਮਰੀ ਵੀ, ਤੇ ਮਤਲਬ ਕਿ ਕੰਮ ਵਧੀਆ। ਤੇ ਉੱਥੋਂ ਐਂਟਰੀ ਹੁੰਦੀ ਆ। ਤੇ ਚੱਲ ਆ ਜੋ ਐਂਡਿੰਗ ਕਰਦੇ ਆ ਉੱਥੇ ਟਾਈਲਾਂ ਤੇ ਬਹਿ ਕੇ ਹਨਾ,
ਬਹਿਣਾ ਨਹੀਂ, ਚੱਲ ਕਰਦੇ ਕਰਾਂਗੇ।
ਖੜ ਕੇ ਟਾਈਲਾਂ ਪਿੱਛੇ ਬੈਕਗ੍ਰਾਉਂਡ ਵਧੀਆ ਆ ਜਾਂਦਾ।
ਹਾਲੇ ਕਿੱਡਾ ਤਗੜਾ ਸਕੂਲ ਆ।
ਆਵੇ ਇੱਥੋਂ ਥੰਬਨੇਲ ਚੱਲ ਲੈ ਲੈਂਦੇ ਆ ਨਾਲੇ।
ਲੈ ਮੈਂ ਲੈਣਾ ਉੱਤੇ ਚੜ ਕੇ, ਮੈਂ ਲੈਣਾ, ਮੈਂ ਲੈਣਾ।
ਆਹੋ, ਮੈਂ ਵੀ ਉੱਤੇ ਚੜ੍ਹਨ ਲੱਗਾ। ਥੰਬਨੇਲ ਲੈ ਲਾ ਉੱਤੇ ਚੜ ਕੇ। ਬਸ ਇੱਥੇ ਹੀ ਠੀਕ ਆ, ਚੱਲ ਇੱਥੇ ਚੱਲਦੇ, ਲੈ ਲਾ। ਖੜ ਜਾ, ਮੈਂ ਖੜਦਾ ਨਾ ਇੱਥੇ।
ਐ ਹੱਥ ਖਿਲਾਰ ਕੇ ਖੜ ਜੀ, ਤੂੰ ਵੀ ਖੜ ਜਾ। ਤੂੰ ਉਧਰ ਨੂੰ ਐ ਜਿਹਾ ਕਰਕੇ ਖਲੋ ਜਾ ਕਿ ਉਧਰ ਦਿਖ ਜੇ। ਚੱਲ ਤੇ ਗਾਇਸ, ਥੰਬਨੇਲ ਅਸੀਂ ਐਡੇ ਐਡੇ ਤਗੜੇ ਲੈਂਦੇ, ਬਸ ਸਪੋਰਟ ਕਰਨ ਵਾਲੇ ਆਪਣਾ।
ਤੇ ਚਲੋ ਹੁਣ ਐਂਡਿੰਗ ਕਰ ਦਈਏ।
ਚੱਲ ਇੱਧਰ ਇੱਧਰੋਂ ਕਰ ਦੇ।
ਚਲੋ ਮਿੱਤਰੋ, ਕਿੱਦਾਂ ਲੱਗਾ ਆਪਣਾ ਵਲੌਗ? ਲਾਈਕ ਸ਼ੇਅਰ ਕਮੈਂਟ ਕਰਕੇ ਦੱਸਿਓ। ਜੇ ਕਮੈਂਟ ਆਉਣਗੇ ਸਰਕਾਰੀ ਸਕੂਲ ਲਈ ਹਾਈਡ ਐਂਡ ਸੀਕ ਹੋਊਗੀ, ਇੱਥੇ bat ਬਾਲ ਮੈਚ ਹੋਊਗਾ।
bat ball.
ਤੇ ਬਾਕੀ ਜੇ ਆਪਣਾ ਵਧੀਆ ਲੱਗਾ Tour ਵਾਲਾ, ਜੇ ਕੋਈ ਸਾਡਾ ਨਵਾਂ ਨਵਾਂ Tour ਵਾਲਾ ਕੀਤਾ ਸੀ, ਪਹਿਲੀ ਦੂਜੀ ਪਹਿਲੀ ਵਾਰੀ ਕੀਤਾ ਵੈਸੇ ਨਾ, ਤੇ ਜੇ ਕੋਈ ਕਮੀ ਕੁਮੀ ਲੱਗੀ ਸਾਨੂੰ ਦੱਸਿਓ, ਅਸੀਂ ਦੂਜੀ ਵਾਰੀ ਫਿਰ ਕਰ ਦਾਂਗੇ ਹਨਾ।
ਹਾਂ,
ਤੇ ਬਾਕੀ ਲਾਈਕ ਸ਼ੇਅਰ ਕਮੈਂਟ ਕਰਕੇ ਧੂੜਾਂ ਪੱਟ ਦੋ।
ਚਲੋ ਮਿੱਤਰੋ, ਮਿਲਦੇ ਆਂ, ਬਾਏ ਬਾਏ।
ਕੰਧ ਹੀ ਨਹੀਂ ਟੱਪੀ ਜਾਂਦੀ ਵੀ, ਉਹਦਾ ਟੱਪ ਜਾਂਦਾ, ਉਹਦੇ ਤੋਂ ਨਹੀਂ ਆ।
ਮੈਂ ਤਾਂ ਟੱਪ
ਉਹ ਵੇਖੋ, ਉਹ ਸਟੂਲੇ ਤੋਂ ਇੱਕ ਜਣੇ ਨੂੰ ਜ਼ੋਰ ਪੈ ਗਿਆ।
ਰਹਿਣ ਦੇ ਤੂੰ ਚੱਲ।
ਇੱਥੇ ਖੜੋ, ਥੰਬਨੇਲ ਥੰਬਨੇਲ ਥੰਬਨੇਲ, ਖੜ ਖੜ। ਚਲੋ ਵੇਖ ਸਕਦੇ ਆਇਓ ਯਾਰ, ਫਿਰ ਆਪਾਂ ਪੱਠੇ ਵੱਢ ਕੇ ਸੇਵਾ ਵੀ ਜਾਣਾ। ਚਲੋ ਦੂਜੀ ਵਾਰੀ ਐਂਡਿੰਗ, ਲਾਈਕ ਸ਼ੇਅਰ ਕਮੈਂਟ ਕਰ ਦਿਓ। ਇੱਕ ਵਾਰੀ ਐਂਡਿੰਗ ਤੋਂ ਬਾਅਦ ਫੇਰ ਐਂਡਿੰਗ। ਚਲੋ ਲਾਈਕ ਸ਼ੇਅਰ ਕਮੈਂਟ ਕਰਕੇ ਬਾਏ।
ਉਹ ਆਇਆ ਸ਼ੁਭ।